Tesla ਨੂੰ ਭਾਰਤ ਵਿੱਚ ਫੈਕਟਰੀ ਲਗਾਉਣ ਦੀ ਇਜਾਜ਼ਤ ਨਹੀਂ ਦੇਣਗੇ ਟਰੰਪ। ਵੱਡੀ ਖਬਰ ਹੈ ਇਸ ਵੇਲੇ ਦੀ। ਪ੍ਰਧਾਨ ਮੰਤਰੀ ਮੋਦੀ ਅਤੇ ਐਲਨ ਮਸਕ ਦੀ ਮੁਲਾਕਾਤ ਦੇ ਕਾਫੀ ਚਰਚੇ ਸੀ। ਅਮਰੀਕਾ ਫੇਰੀ ਤੋਂ ਬਾਅਦ ਇਹ ਭਾਰਤ ਲਈ ਇੱਕ ਹੋਰ ਝਟਕਾ ਕਿਹਾ ਜਾ ਸਕਦਾ ਹੈ। ਕਥਿਤ ਤੌਰ ਤੇ ਟਰੰਪ ਨੇ ਬਿਆਨ ਦਿੱਤਾ ਹੈ ਕਿ ਇਹ Tesla ਦਾ ਭਾਰਤ ਜਾਣਾ ਚੰਗੀ ਗੱਲ ਨਹੀਂ ਹੈ। ਤਾਂ ਟਰੰਪ ਦੇ ਨਾਲ ਐਲਨ ਮਸਕ ਦਾ ਇੱਕ ਗੂੜ੍ਹਾ ਰਿਸ਼ਤਾ ਹੈ। ਤਾਂ ਐਲਨ ਮਸਕ ਨੂੰ ਲੈ ਕੇ ਅਤੇ ਭਾਰਤ ਨੂੰ ਲੈ ਕੇ ਟਰੰਪ ਦਾ ਬਿਆਨ ਸਾਹਮਣੇ ਆਇਆ। ਮਸਕ ਨੂੰ ਸਾਹਮਣੇ ਕਿਹਾ ਹੈ ਕਿ ਇਹ ਅਮਰੀਕਾ ਲਈ ਸਹੀ ਨਹੀਂ ਹੈ। ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਮਰੀਕਾ ਫੇਰੀ ਦੌਰਾਨ Tesla ਦੇ ਸੀਈਓ ਐਲਨ ਮਸਕ ਨਾਲ ਉਹਨਾਂ ਦੀ ਮੁਲਾਕਾਤ ਬਾਰੇ ਕਾਫੀ ਚਰਚਾ ਹੋਈ। ਮੋਦੀ ਨਾਲ ਮੁਲਾਕਾਤ ਤੋਂ ਬਾਅਦ ਮਸਕ Tesla ਰਾਹੀਂ ਭਾਰਤ ਵਿੱਚ ਨਿਵੇਸ਼ ਕਰਨ ਲਈ ਤਿਆਰ ਨੇ। ਹੁਣ ਇਸ ਸੰਬੰਧੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਬਿਆਨ ਸਾਹਮਣੇ ਆਇਆ ਹੈ। ਟਰੰਪ ਨੇ ਕਿਹਾ ਹੈ ਕਿ ਐਲਨ ਮਸਕ ਦੀ Tesla ਦਾ ਭਾਰਤ ਜਾਣਾ ਸਹੀ ਨਹੀਂ ਹੈ। ਉਹਨਾਂ ਕਿਹਾ ਕਿ ਭਾਰਤ ਵੱਲੋਂ ਟੈਰਿਫ ਵਿੱਚ ਕਾਫੀ ਵਾਧਾ ਕਰਨ ਦੇ ਕਦਮ ਦੇ ਵਿਚਕਾਰ ਭਾਰਤ ਵਿੱਚ ਇੱਕ ਫੈਕਟਰੀ ਸਥਾਪਿਤ ਕਰਨਾ ਇੱਕ ਬਹੁਤ ਹੀ ਅਣਉਚਿਤ ਕਦਮ ਹੋਵੇਗਾ। ਇਹ ਟਿੱਪਣੀਆਂ ਡੋਨਾਲਡ ਟਰੰਪ ਅਤੇ ਐਲਨ ਮਸਕ ਦੇ ਫੋਕਸ ਨਿਊਜ਼ ਐਂਕਰ ਸੀਨ ਹੈਨੀਟੀ ਨਾਲ ਇੰਟਰਵਿਊ ਦੌਰਾਨ ਕੀਤੀਆਂ ਗਈਆਂ ਤੇ ਆਪਣੀ ਅਮਰੀਕਾ ਫੇਰੀ ਦੌਰਾਨ ਪ੍ਰਧਾਨ ਮੰਤਰੀ ਮੋਦੀ ਨਾਲ Tesla ਦੇ ਸੀਈਓ ਨਾਲ ਮੁਲਾਕਾਤ ਤੋਂ ਕੁਝ ਦਿਨ ਬਾਅਦ ਆਈਆਂ ਨੇ। ਮਸਕ ਵੱਲ ਵੇਖਦੇ ਹੋਏ ਟਰੰਪ ਨੇ ਕਿਹਾ ਕਿ ਭਾਰਤ ਵਿੱਚ ਕਾਰ ਵੇਚਣਾ ਲਗਭਗ ਅਸੰਭਵ ਹੈ। ਮੈਨੂੰ ਨਹੀਂ ਪਤਾ ਕਿ ਇਹ ਸੱਚ ਹੈ ਜਾਂ ਨਹੀਂ, ਪਰ ਮੈਨੂੰ ਲੱਗਦਾ ਹੈ ਕਿ ਜੇ ਮਸਕ ਭਾਰਤ ਵਿੱਚ ਫੈਕਟਰੀ ਬਣਾਉਣਾ ਚਾਹੁੰਦੇ ਨੇ ਤਾਂ ਇਹ ਠੀਕ ਹੈ, ਪਰ ਅਮਰੀਕਾ ਲਈ ਅਣਉਚਿਤ ਹੈ। ਤਾਂ ਟਰੰਪ ਨੇ ਕਿਤੇ ਨਾ ਕਿਤੇ ਭਾਰਤ ਅਤੇ Tesla ਨੂੰ ਲੈ ਕੇ ਇਹ ਅਹਿਮ ਬਿਆਨ ਦਿੱਤਾ ਹੈ।